ਇਹ 2009 ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਹੈ ਜੀ। ਇੰਜਨ ਗੇਅਰ ਦਾ ਬਾਲਾ ਵਧੀਆ ਜੀ। 2007 ਮਾਡਲ ਹੈ ਜੀ, ਪੰਜਾਬ ਨੰਬਰ ਹੈ। ਇਹ 2011 ਮਾਡਲ ਹੈ ਜੀ।
ਹਾਂਜੀ।
ਤੇ ਡਬਲ PTO ਹੈ ਜੀ।
ਠੀਕ ਹੈ ਜੀ।
BKT company ਦੇ ਟਾਇਰ ਨਵੇਂ ਹੈ ਜੀ। ਇਹ 2011 ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਹੈ ਜੀ।
ਹਾਂਜੀ।
ਸੈਕੰਡ ਓਨਰ ਹੈ ਜੀ। ਇਹ ਹੈਗਾ ਜੀ 2010 ਮਾਡਲ ਹੈ ਜੀ।
ਹਾਂਜੀ।
ਇਹ ਇੱਕ ਸਟਾਰ ਹੈ ਜੀ 13 ਦੇ ਟਾਇਰਾਂ 'ਚ। ਇਹ 1998 ਮਾਡਲ ਹੈ ਜੀ।
ਹਾਂਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਫਸਟ ਪਾਰਟੀ ਦਾ ਜੀ। ਇਹ 1998 ਮਾਡਲ ਹੈ ਜੀ।
ਹਾਂਜੀ।
ਇਹ TU ਵਾਲਾ ਮਾਡਲ ਹੈ ਜੀ, ਇਹਨੂੰ ਮੋਟੀ ਕਰੈਂਕ ਵਾਲਾ ਕਹਿੰਦੇ ਆ।
ਠੀਕ ਹੈ ਜੀ।
RX 100 ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ।
ਇਹ ਐਕਸਪੋਰਟ ਮਾਡਲ ਹੈ ਜੀ। ਇਹ 1647 ਘੰਟੇ ਜੈਨੂਅਨ ਚੱਲਿਆ ਜੀ, ਕੰਪਨੀ ਰਿਕਾਰਡ 1647 ਘੰਟੇ ਚੱਲਿਆ ਹੋਇਆ।
ਇਹ ਇੱਧਰ ਵੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਪਿੰਡ ਸਿੰਬੜੋ ਦੇ ਵਿੱਚ ਖੜੇ ਆ, ਜ਼ਿਲ੍ਹਾ ਪਟਿਆਲਾ ਹੈ, ਤੇ ਬਾਈ ਚਮਕੌਰ ਸਿੰਘ ਆਪਣੇ ਨਾਲ ਹੈ। ਇੰਨੀ ਕੁ ਸੱਚੀ ਰੂਹ ਹੈ, ਕਹਿੰਦਾ ਝੂਠ ਮਾਰ ਕੇ ਟਰੈਕਟਰ ਨਹੀਂ ਵੇਚਣਾ ਬਾਈ। ਸਤਿ ਸ੍ਰੀ ਅਕਾਲ ਬਾਈ ਚਮਕੌਰ ਸਿੰਘ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਜੀ। ਹਾਂ ਜੀ, ਐਨ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਕਦੋਂ ਕੁ ਦਾ ਵਪਾਰ ਸ਼ੁਰੂ ਕੀਤਾ ਚਮਕੌਰ ਸਿੰਘ ਜੀ?
ਆਪਾਂ ਨੂੰ ਤਕਰੀਬਨ ਹੋ ਗਏ 15 ਕੁ ਸਾਲ ਹੋ ਗਏ, 15 ਸਾਲ ਹੋ ਗਏ।
15 ਕੁ ਸਾਲ। ਠੀਕ ਹੈ। ਤੇ ਜਿਹੜੇ ਅੱਜ ਆਪਾਂ ਟਰੈਕਟਰ ਦਿਖਾਵਾਂਗੇ ਕਾਪੀ ਕਾਗਜ਼ਾਂ ਦੇ ਜਮਾ ਇੱਕ ਨੰਬਰ ਮਿਲਣਗੇ, ਪੰਜਾਬ ਨੰਬਰ ਮਿਲਣਗੇ।
ਹਾਂਜੀ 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 ਥੋੜ੍ਹਾ ਜਿਹਾ। ਹਾਂਜੀ, ਪੰਜਾਬ ਨੰਬਰ ਜੀ। ਇੱਕ ਦੋ ਟਰੈਕਟਰ ਹੈਗਾ ਜੀ HR number.
ਹਾਂਜੀ।
ਤੇ ਹੁਣ HR ਵੈਸੇ ਆਪਾਂ ਲੈਂਦੇ ਨਹੀਂ ਜੀ, ਤੇ ਉਹ ਵਿੱਚ ਬੁੱਚ ਕੱਟਣਾ ਪੈਂਦਾ ਜੀ ਕਈ ਵਾਰ, ਫਿਰ ਮਜਬੂਰੀ ਹੋ ਜਾਂਦੀ।
ਠੀਕ ਹੈ ਜੀ। ਠੀਕ
ਵੈਸੇ ਆਪਣਾ ਜ਼ਿਆਦਾ ਪੰਜਾਬ ਨੰਬਰ ਦਾ ਹੀ ਕੰਮ ਹੈ।
ਠੀਕ ਹੈ ਜੀ।
ਹਾਂਜੀ ਹਾਂ
ਤੇ ਹੁਣ ਆਪਾਂ ਨਾ 45 ਦੇ ਫਾਰਮ ਤੋਂ ਚਮਕੌਰ ਸਿੰਘ ਜੀ ਸਟਾਰਟ ਕਰਦੇ ਆਂ, ਇਹਦੇ ਬਾਰੇ ਦੱਸੀ ਜਰਾ ਬਾਈ।
ਹਾਂਜੀ ਹਾਂ। ਇਹ 2009 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਤੇ ਸੈਕੰਡ ਓਨਰ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਾਵਰ ਸਟੀਅਰਿੰਗ ਕਰਿਆ ਹੋਇਆ ਜੀ।
ਠੀਕ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ,
ਟਾਇਰ ਪਿਛਲੇ ਹੈਗੇ ਸਹੀ ਮੈਨੇ ਜੀ, ਗੁੱਡੀਅਰ ਕੰਪਨੀ ਦੇ 40 ਪੈਸੇ ਜੀ।
40 ਪੈਸੇ, ਮੂਹਰਲੇ ਅੱਧੇ ਨੇ, ਯੂ ਵਗੈਰਾ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚੇ ਜਾਊਗਾ, ਮੂਹਰੇ LED ਲਾਈਟਾਂ ਵਗੈਰਾ, ਪੂਰਾ ਐਨ ਸ਼ਿੰਗਾਰਿਆ ਹੋਇਆ ਟਰੈਕਟਰ ਹੈ, ਜਿਵੇਂ ਇਹ ਚਮਕੀ ਜਾਂਦਾ ਰੰਗ ਪੇਂਟ ਦਾ।
ਹਾਂਜੀ, ਮੂਹਰਲੇ ਅੱਧੇ ਹੈ ਜੀ। ਹਾਂਜੀ ਹਾਂ ਹਾਂਜੀ ਹਾਂ ਜੀ ਹਾਂਜੀ ਹਾਂਜੀ, ਓਰੀਜਨਲ ਹੈ ਜੀ। ਤੇ ਇਹਦਾ ਫਾਈਬਰ ਹੁੱਡ ਹੈਗਾ, ਆਪਾਂ ਉਹ ਵੀ ਦੇ ਦਿਆਂਗੇ ਜੀ ਨਾਲ।
ਫਾਈਬਰ ਹੁੱਡ ਹੈਗੀ ਆ ਬਾਈ, ਦੇਊਗਾ ਨਾਲ।
ਹਾਂਜੀ ਹਾਂਜੀ ਹਾਂਜੀ।
ਇਹਦਾ ਮਾਡਲ ਤੇ ਰੇਟ ਕਿੰਨਾ ਆ ਗਿਆ ਬਾਈ ਜੀ?
ਇਹਦਾ 2009 ਮਾਡਲ ਹੈ ਜੀ, ਰੇਟ ਹੈਗਾ ਜੀ 2,90,000 ਰੁਪਏ ਜੀ।
2,90,000।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਸਾਡੀ ਵੀਡੀਓ ਦੇਖ ਕੇ ਆ ਗਿਆ, ਡਿਸਕਾਊਂਟ ਤਾਂ ਕਰੋਗੇ?
ਹਾਂ, ਕਰ ਦਾਂਗੇ ਜੀ, ਕਰ ਦਾਂਗੇ ਫੁੱਲ।
ਠੀਕ ਹੈ, ਡਿਸਕਾਊਂਟ ਮੌਕੇ ਦਾ ਮਿੱਤਰੋ, ਖੁੱਲੇ ਮਨ ਨਾਲ ਡਿਸਕਾਊਂਟ ਕਰਨਗੇ।
ਹਾਂਜੀ ਹਾਂਜੀ।
ਮੂਹਰੇ ਆ ਗਿਆ 60 ਫਾਰਮ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਰੈਕਟਰ ਇਹ ਵੀ ਮੈਨੂੰ ਲੱਗਦਾ ਰੇਹ ਨਾਲ ਪੂਰਾ,
ਹਾਂ, ਨਹੀਂ ਵਿੱਚ ਮਾੜੀ ਮੋਟੀ ਹੈਗੀ ਹੈ ਜੀ ਇਹਦੇ ਤੇ, ਪਹਿਲਾਂ ਦੀ ਹੋਈ ਵੀ ਹੈ ਜੀ ਟੱਚਿੰਗ ਹਾਂ, ਥੋੜੀ ਬਾਹਲੀ ਹੈਗੀ ਹੈ ਜੀ।
ਇਹ ਪਹਿਲਾਂ ਦੀ ਟੱਚਿੰਗ। ਠੀਕ ਹੈ, ਉਹ ਵੀ ਗੋਲੇ ਹੋ ਗਏ ਜਿਵੇਂ ਹਨਾ, ਮਗਰਿਆਟ ਹੋ ਗਏ, ਮਗਰਿਆਟਾਂ ਦੇ ਗੋਲੇ ਹੋ ਗਏ।
ਹਾਂ ਹਾਂ, ਜਿਵੇਂ ਆਹ ਚੀਜ਼ ਹੈ ਵੀਰ ਜੀ, ਆਹ ਇਹ ਆਹ ਚੀਜ਼ ਮਰਗਾਟ ਨੇ ਜੀ, ਆਹ ਚੀਜ਼ ਹੈ ਮਤਲਬ ਜਾਂ ਪਿੱਛੇ ਮਾੜਾ ਮੋਟਾ।
ਹਾਂਜੀ ਹਾਂਜੀ ਹਾਂਜੀ। ਜਾਂ ਅੰਦਰੋਂ ਮਾੜਾ ਮੋਟਾ ਹਨਾ, ਅੰਦਰੋਂ ਗੋਲੇ ਹੋ ਗਏ ਜਿਆਦੇ ਜਿੱਥੋਂ ਖੜਦੇ ਨੇ।
ਹਾਂਜੀ ਹਾਂਜੀ ਹਾਂਜੀ। ਆਪਾਂ ਜੋ ਹੈ ਕਹਿ ਮਤਲਬ ਦੱਸ ਕੇ ਦੇਵਾਂਗੇ ਜੀ, ਝੂਠ ਨਹੀਂ ਬੋਲਦੇ ਜੀ।
ਠੀਕ ਹੈ ਜੀ, ਝੂਠ ਨਹੀਂ ਬੋਲਦੇ।
ਨਾ ਨਾ, ਕਹਿ ਕੇ ਦੇਵਾਂਗੇ ਜੀ।
ਠੀਕ ਹੈ ਜੀ। ਆਹ ਰਿੰਬ ਰੁੰਬਾਂ ਦਾ ਪੂਰਾ ਸਾਫ ਪਿਆ ਟਰੈਕਟਰ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ, ਪੂਰਾ ਸਾਫ ਹੈ ਜੀ।
ਤੇ ਬਾਈ ਹੋਰ ਕੀ ਖਾਸੀਅਤ ਹੈ ਇਹ ਚ?
ਇੰਜਨ ਗੇਅਰ ਦਾ ਬਾਲਾ ਵਧੀਆ ਜੀ। 2007 ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਠੀਕ ਹੈ,
ਹਾਂ ਜੀ, ਤੇ ਟਰੈਕਟਰ ਆਪਾਂ ਦੇ ਦਾਂਗੇ ਜੀ 2,45,000 45 ਦਾ।
245 ਦਾ। 245 ਦਾ ਚਮਕੌਰ ਸਿੰਘ ਟਰੈਕਟਰ ਕਹਿੰਦਾ ਬਾਈ, ਬਾਕੀ ਮੌਕੇ ਤੇ ਮਾਨਤਾਨ ਟਰੈਕਟਰ ਚੋਂ ਕੀਤਾ ਜਾਊਗਾ।
ਹੋ ਜੂ।
ਟਰੈਕਟਰ ਸਾਰਾ ਕਹਿੰਦਾ ਠੀਕ ਹੈ, ਬਾਕੀ ਬਾਡੀ ਬੂਡੀ ਦਾ ਠੀਕ ਹੈ, ਚੰਗਾ ਹੈ। ਤੇ ਮੂਹਰੇ ਆ ਗਿਆ 5204 ਕਾਲੇ ਢਿੱਡ ਵਾਲਾ, ਕਹਿੰਦੇ ਫੀਮ ਵਾਲਾ ਕੰਮ ਆ ਇਹਦਾ, ਹਨਾ?
ਚਾਰ ਹੈ। ਹਾਂਜੀ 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 ਹਾਂਜੀ।
ਤੇ ਇਹਦੇ ਬਾਰੇ ਦੱਸੀ ਬਾਈ ਜਰਾ।
ਇਹ 2011 ਮਾਡਲ ਹੈ ਜੀ ਤੇ ਡਬਲ PTO ਹੈ ਜੀ।
ਹਾਂਜੀ, ਠੀਕ ਹੈ ਜੀ,
BKT company ਦੇ ਟਾਇਰ ਨਵੇਂ ਹੈ ਜੀ, ਮੂਹਰਲੇ ਟਾਇਰ 40 ਪੈਸੇ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਬਾਹਲਾ ਨਜਾਇਜ਼ ਚੰਗਾ ਜੀ।
ਠੀਕ ਹੈ ਜੀ।
ਹਾਂਜੀ, ਬੰਦਾ ਬਾਹ ਕੇ ਚੈੱਕ ਕਰਕੇ ਫਿਰ ਲਿਜਾ ਸਕਦਾ ਜੀ।
ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਮਿੱਤਰੋ ਟਰੈਕਟਰ ਲਿਜਾ ਸਕਦੇ ਹੋ।
ਹਾਂਜੀ
ਤੇ ਸੌਂਕੀਆ ਟਰੈਕਟਰ ਰੱਖਿਆ ਹੋਇਆ ਸੀ ਕਿਸੇ ਨੇ, ਘਾਹ ਵਗੈਰਾ ਵੀ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਬਾਕੀ ਬਾਈ ਸਾਰਾ ਰੰਗ ਪੇਂਟ ਦਾ A to Z ਓਰੀਜਨਲ ਹੈ, ਹਰਾ ਤੋਤਾ ਕਹਿੰਦੇ ਆ ਇਹਨੂੰ।
ਹਾਂਜੀ ਹਾਂਜੀ, ਓਰੀਜਨਲ ਹੈ, ਓਰੀਜਨਲ।
ਇਹਦਾ ਫਿਰ ਬੰਪਰ ਹੋਇਆ ਹੋਇਆ, ਠੀਕ ਹੈ।
ਹਾਂਜੀ, ਤੇ ਆਹ ਬੰਪਰ ਹੋਇਆ ਵਾ ਜੀ, ਬੰਪਰ ਹੋਇਆ। ਹਾਂਜੀ ਹਾਂਜੀ ਹਾਂਜੀ।
ਰੇਟ ਕਿੰਨਾ ਆ ਗਿਆ ਫਿਰ ਇਹਦਾ ਚਮਕੌਰ ਸਿੰਘ ਜੀ?
ਪੰਜਾਬ ਨੰਬਰ ਹੈ ਜੀ, ਸੈਕੰਡ ਓਨਰ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਦਿਆਂਗੇ ਜੀ ਆਪਾਂ 4,10,000 ਦਾ।
4,10,000 ਡਿਮਾਂਡ ਹੈ ਚਮਕੌਰ ਸਿੰਘ ਦੀ, ਬਾਕੀ ਮੌਕੇ ਤੇ ਮਾਨਤਾਨ ਤੁਹਾਡਾ ਕੀਤਾ ਜਾਊ ਬਾਈ ਫੁੱਲ।
ਹਾਂਜੀ, ਡਿਮਾਂਡ। ਹਾਂਜੀ ਹਾਂਜੀ, ਕੀਤਾ ਜਾਊਗਾ। ਹਾਂਜੀ
ਤੇ ਮੂਹਰੇ ਆ ਗਿਆ 855, ਲਾਏ ਵੀਲ ਪਾਏ ਹੋਏ ਨੇ।
ਹਾਂਜੀ
ਟਰੈਕਟਰ ਕੀ ਹੈ, ਅੱਗ ਦੀ ਨਾਲ ਹੈ ਟਰੈਕਟਰ, ਦੇਖ ਸਕਦੇ ਹੋ।
ਹਾਂਜੀ ਹਾਂਜੀ।
ਦੱਸੀ ਬਾਈ ਇਹਦੇ ਬਾਰੇ।
ਇਹ 2011 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਸੈਕੰਡ ਓਨਰ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਜੀ ਬਾਹ ਕੇ ਬੰਦਾ ਤਸੱਲੀ ਕਰਕੇ ਲਿਆ ਸਕਦਾ।
ਠੀਕ ਹੈ ਜੀ, ਜੇ
ਨਜਾਇਜ਼ ਬਾਹਲਾ ਚੰਗਾ ਜੀ ਇੰਜਨ ਗੇਅਰ ਦਾ ਮਤਲਬ, ਜਦੋਂ ਬੰਦਾ ਬਾਹ ਕੇ ਘਰੇ ਲਿਜਾ ਕੇ ਭਾਵੇਂ ਮੈਨੂੰ ਹਫ਼ਤੇ ਬਾਅਦ ਪੇਮੈਂਟ ਕਰ ਦੇ ਜੀ, ਹਫ਼ਤੇ ਬਾਅਦ ਲੈਵਾਂਗੇ ਜੀ, ਪਹਿਲਾਂ ਘਰੇ ਜਾ ਕੇ ਤਸੱਲੀ ਕਰੇ ਜੀ।
ਠੀਕ ਹੈ ਜੀ, ਹਫ਼ਤੇ ਬਾਅਦ ਪੇਮੈਂਟ ਕਰ ਦੇ। ਠੀਕ ਹੈ ਜੀ, ਤਸੱਲੀ ਕਰ ਲੈ।
ਹਾਂਜੀ।
ਜੇ ਇਹਦੇ ਚੌਕੜੇ ਟਾਇਰਾਂ ਦੀ ਗੱਲ ਕੀਤੀ ਜਾਵੇ,
ਟਾਇਰ ਤਾਂ ਜੀ ਪਿਛਲੇ ਲਾ ਲਓ ਜੀ ਸਹੀ ਮਾਇਨੇ 'ਚ 45 ਪੈਸੇ ਨੇ ਜੀ, ਮੂਹਰਲੇ ਡਾਊਨ ਆ।
ਹਾਂ, ਮੂਹਰਲੇ ਡਾਊਨ ਨੇ, ਯਾਨੀ ਕਿ ਆਹ ਲਾਈਨ ਸਾਫ਼ ਹੋਈ ਪਈ ਆ ਬਾਈ, ਪਵਾਉਣੇ ਪੈਣਗੇ।
ਹਾਂਜੀ ਹਾਂਜੀ ਹਾਂ ਹਾਂ, ਡਾਊਨ ਪਾਉਣੇ ਪੈਣਗੇ ਜੀ ਮੂਹਰਲੇ ਟਾਇਰ।
ਤੇ ਬਾਹਰ ਪੰਪ ਵਾਲਾ ਹੈ, ਤੇ ਉਹੋ ਜਿਹੀ ਰੇਟ ਹੋਣਾ ਇਹਦਾ।
ਪਾਵਰ 11 ਮਾਡਲ ਹੈ ਵੀਰ ਜੀ, ਰਿਵਰਸ PTO ਹੈ, ਤੇਲ ਬ੍ਰੇਕ ਹੈ, ਪਾਵਰ ਸਟੀਅਰਿੰਗ ਹੈ ਜੀ।
ਹਾਂਜੀ, ਠੀਕ ਹੈ ਜੀ, ਉਹੋ ਜਿਹੀ ਰੇਟ ਹੋਣਾ ਜਿਹੇ ਜਿਹੇ ਘੋਨੇ ਟਾਇਰ ਸਾਫ਼ ਨੇ।
ਹਾਂਜੀ ਹਾਂਜੀ, ਉਹ ਹਾਂ ਢੋਰ। ਹਾਂਜੀ, ਆਪਾਂ ਟਰੈਕਟਰ ਜੀ 3.5 ਲੱਖ ਦਾ ਦੇ ਦਿਆਂਗੇ।
3.5 ਲੱਖ ਦਾ ਤਾਂ ਚਮਕੌਰ ਨੇ ਕਿਹਾ ਹੈ ਬਾਈ, ਬਾਕੀ ਜਦੋਂ ਟੇਬਲ ਤੇ ਗੱਲ ਕਰੋਗੇ ਐ ਨਹੀਂ ਪਤਾ 20 ਘਟੂ, 10 ਘਟੂ, 15 ਘਟੂ, 30 ਘਟੂ।
ਹਾਂਜੀ ਹਾਂਜੀ ਹਾਂ।
ਤੇ ਮੂਹਰੇ ਫੇਰ 855 ਆ ਗਿਆ FI, ਦੱਸੀ ਬਾਈ ਚਮਕੌਰ ਸਿਆ।
ਇਹ ਹੈਗਾ ਜੀ 2010 ਮਾਡਲ ਹੈ ਜੀ।
ਹਾਂਜੀ,
ਇਹ ਇੱਕ ਸਟਾਰ ਹੈ ਜੀ, 13 ਦੇ ਟਾਇਰਾਂ 'ਚ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ
ਟਾਇਰ ਹੈਗੇ ਜੀ ਅੱਧੇ ਜੀ।
ਬੰਪਰ ਤੋਂ ਲਾ ਕੇ ਜੇ ਐਂਡ ਤੱਕ ਗੱਲ ਕਰੀਏ,
ਹਾਂ, ਓਰੀਜਨਲ ਇਹ ਨਾਲ ਦਾ ਹੀ ਰੰਗ ਹੈ, ਬੰਪਰ ਨੂੰ ਵੀ ਪੇਂਟ ਨਹੀਂ ਕਰਿਆ ਜੀ ਆਪਾਂ ਨੇ।
ਬੰਪਰ ਨੂੰ ਵੀ ਨਹੀਂ ਪੇਂਟ ਕੀਤਾ।
ਨਾ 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 ਜੀ, ਨਾਲ ਦਾ ਹੀ ਜਿਹੜਾ ਕੰਪਨੀ
ਠੀਕ ਹੈ, ਬੰਪਰ ਵੀ ਪੇਂਟ ਨਹੀਂ ਹੈਗਾ ਮਿੱਤਰੋ। ਮੁੜਵੇਂ ਹਿੱਸੇ 'ਚ ਖੁੱਲਵੇਂ ਹਿੱਸੇ ਦਾ ਟਰੈਕਟਰ, ਸਿੰਪਲ ਕੱਪੜੇ ਵਾਲੀ ਸਾਤਰੀ, ਚੰਗਾ ਟਰੈਕਟਰ ਕਹਿ ਸਕਦੇ ਹਾਂ ਆਪਾਂ।
ਛਾਤਰੇ ਬਾਹਲਾ ਨਜਾਇਜ਼ ਚੰਗਾ ਜੀ ਵਿੱਚੋਂ, ਤੇ ਟੈਪਟ ਕਵਰ ਵੀ ਨਹੀਂ ਚੱਕਿਆ ਜੀ ਟਰੈਕਟਰ ਦਾ ਅਜੇ ਤੱਕ, ਸੀਲਡ ਹੈ ਜੀ ਟਰੈਕਟਰ ਜੀ।
ਬਾਹਲਾ ਨਜਾਇਜ਼ ਹੈ। ਠੀਕ ਹੈ, ਬਾਹਲਾ ਨਜਾਇਜ਼ ਚੰਗਾ ਟਰੈਕਟਰ ਹੈ। ਠੀਕ ਹੈ, ਸੀਲਡ ਹੈ ਸਾਰਾ। ਤੇ ਮਾਡਲ ਤੇ ਫਿਰ ਰੇਟ ਕਿੰਨਾ ਰਹੂ?
ਮਾਡਲ 2010 ਹੈ ਜੀ, ਟਰੈਕਟਰ ਦੇ ਦਾਂਗੇ ਜੀ 3,40,000 ਦਾ।
ਹਾਂਜੀ, 3,40,000 ਚਮਕੌਰ ਸਿੰਘ ਦੀ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਡਿਸਕਾਊਂਟ ਹੋਊਗਾ।
ਹਾਂਜੀ
ਮੂਹਰੇ 735 ਜੇ ਕਿਸੇ ਛੋਟੇ ਜ਼ਿਮੀਦਾਰ ਨੇ ਲੈਣਾ, ਆਹ ਵੈਰਾਈਟੀ ਵੀ ਖੜੀ ਹੈ, ਇਹਦੇ ਬਾਰੇ ਦੱਸੀ ਜਰਾ ਬਾਈ।
ਇਹ 1998 ਮਾਡਲ ਹੈ ਜੀ।
ਹਾਂਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਫਸਟ ਪਾਰਟੀ ਦਾ ਜੀ।
ਠੀਕ ਹੈ ਜੀ।
ਦੁਬਾਰੇ ਘਰ ਦੇ ਵਿੱਚ ਹੀ ਨਾ ਹੋਇਆ ਵਾ ਜੀ।
ਠੀਕ ਹੈ ਜੀ।
ਹੈਗਾ ਫਸਟ ਪਾਰਟੀ ਦਾ ਹੀ ਹੈ ਜੀ, ਘਰ 'ਚ ਦੁਬਾਰੇ ਨਾ ਹੋਇਆ ਵਾ।
ਹਾਂਜੀ। ਘਰ ਚੋਂ ਘਰ ਦੇ ਨਹੀਂ ਖਰੀਦ ਲਿਆ, ਘਰ ਚੋਂ ਘਰ ਦੇ ਨਹੀਂ ਖਰੀਦ ਲਿਆ ਤੇ ਸਾਰਾ ਰੀਜਨਲ।
ਹਾਂਜੀ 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 ਹਾਂਜੀ। ਸਾਰਾ ਓਰੀਜਨਲ ਹੈ ਜੀ, ਕਿਰਲੋਸਕਰ ਇੰਜਣ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਚੌਕੜਾ ਨਵਾਂ ਜੀ, ਜਮਾ ਨਵੇਂ ਟਾਇਰ ਹੈ ਜੀ ਚਾਰੇ ਜੀ।
ਚੌਕੜਾ ਨਵਾਂ ਹੈ। ਠੀਕ ਹੈ।
ਹਾਂਜੀ।
ਚਮਕੌਰ ਸਿੰਘ, ਇਹਦਾ ਤਾਂ ਇੱਕੋ ਹੀ ਨਿਬੇੜਦੇ ਵੀ ਦੇਣ ਲੈਣ ਵਾਲਾ, ਸਾਡੇ ਕਣੀ ਬਹੁਤ ਡਿਮਾਂਡ ਹੈ ਇਹਦੀ।
ਅੱਛਾ ਜੀ।
ਹਾਂ
ਇਹ 98 ਮਾਡਲ ਹੈ ਜੀ, ਬਾਹਰ ਪੰਪ ਵਾਲਾ ਜੀ, 5 ਗੇਅਰਾਂ ਵਾਲਾ ਜੀ।
ਹਾਂ, ਪੰਜ ਗੇਅਰਾਂ ਵਾਲਾ।
ਹਾਂਜੀ ਹਾਂਜੀ।
ਮਿੱਤਰੋ, ਟਰੈਕਟਰ ਚੱਕ ਲਓ, ਇੱਕ ਗੇਅਰ ਐਕਸਟਰਾ ਹੈ ਬਾਈ ਇਹਦੇ, ਪੰਜ ਗੇਅਰਾਂ ਵਾਲਾ ਹੈ, ਪੂਰਾ ਘੈਂਟ ਟਰੈਕਟਰ ਹੈ।
ਆਹ ਟਰੈਕਟਰ ਦੇ। ਹਾਂਜੀ ਹਾਂ।
ਤੇ ਰੇਟ ਕਿੰਨਾ ਇਹਦਾ?
ਇਹਦਾ ਰੇਟ ਜੀ 1,90,000 ਰੁਪਏ
1,90,000 ਚਮਕੌਰ ਸਿੰਘ ਦੀ ਡਿਮਾਂਡ ਹੈ ਬਾਈ।
ਡਿਮਾਂਡ ਹੈ। ਹਾਂਜੀ
ਸੋਨੂੰ ਜਮੇ ਹੀ ਸਸਤੇ ਮੁੱਲ 'ਚ, ਮੋਟਰਸਾਈਕਲ ਦੇ ਮੁੱਲ 'ਚ ਕਹਿ ਦਈਏ, ਟਰੈਕਟਰ ਇਹ ਮਿਲ ਜੂਗਾ। ਫੇਰ ਮੋਟਰਸਾਈਕਲ ਦੇ ਮੁੱਲ 'ਚ ਟਰੈਕਟਰ ਆ ਗਿਆ ਤੇ 275 DI Mahindra, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ 1998 ਮਾਡਲ ਹੈ ਜੀ।
ਹਾਂਜੀ।
ਇਹ TU ਵਾਲਾ ਮਾਡਲ ਹੈ ਜੀ, ਇਹਨੂੰ ਮੋਟੀ ਕਰੈਂਕ ਵਾਲਾ ਕਹਿੰਦੇ ਆ।
ਠੀਕ ਹੈ ਜੀ।
ਇਹਦੇ ਆਹ ਸਟicker ਹੈਗੇ ਜੀ, ਲਹਿ ਗਏ ਜੀ ਵੈਸੇ।
ਠੀਕ ਹੈ ਜੀ।
ਇਹ ਆ ਨਿਸ਼ਾਨੀ ਇਹ ਦਿਖਦੀ ਆ ਜੀ ਉਰੇ ਇਹ।
ਠੀਕ ਹੈ। ਮੈਨੂੰ ਲਾ ਤੂੰ ਵੀ ਜਮਾ ਪੂਰਾ ਆਇਆ ਹਨਾ ਵੀ ਜਿੱਥੋਂ ਕੋਈ ਚੀਜ਼ ਲੱਥੀ ਆ ਆਪਾਂ ਲਾਉਣੀ ਨਹੀਂ।
ਹਾਂਜੀ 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 ਹਾਂਜੀ। ਨਾ ਨਾ, ਜਿਵੇਂ ਮਾਲਕ ਦੇ ਘਰੋਂ ਕੋਈ ਡੀਜ਼ਲ ਵੱਜਿਆ ਹੋਵੇ, ਕੋਈ ਕੰਪਾਊਂਡ ਵੱਜੀ ਹੋਵੇ ਟਰੈਕਟਰ ਤੇ ਜੀ, ਆਪਾਂ ਉਹਦੇ ਵੀ ਦੇਣਦਾਰ ਹਾਂ।
ਠੀਕ ਹੈ ਵੀ। ਹਾਂਜੀ।
ਕੋਈ ਸਾਬਤ ਕਰ ਦੇਵੇ ਜੀ ਆ ਕੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਹਲਾ ਚੰਗਾ ਜੀ ਟਰੈਕਟਰ ਨੇ।
ਚੰਗਾ ਟਰੈਕਟਰ ਹੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ, ਸਪੀਕਰ ਸਪੂਕਰ ਜੇ ਨਾਲ ਹੀ ਜਾਣਗੇ ਸਾਰਾ ਕੁਝ।
ਹਾਂ, ਡੈਕ ਲੱਗਿਆ ਹੋਇਆ।
ਤੇ ਮਾਡਲ ਤੇ ਰੇਟ ਕਿੰਨਾ ਰਹੂ ਜੀ ਇਹਦਾ?
1998 ਮਾਡਲ ਹੈ ਜੀ, TU ਵਾਲਾ ਮਾਡਲ ਹੈ ਤੇ HR number ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਟਾਇਰ ਹੈਗੇ ਜੀ ਇਹਦੇ ਮੂਹਰਲੇ ਜਮਾ ਨਵੇਂ ਹੈ ਜੀ MRF ਦੇ, ਪਿਛਲੇ 60 ਪੈਸੇ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਟਰੈਕਟਰ ਦੇ ਦਾਂਗੇ ਆਪਾਂ 1,85,000 ਦਾ।
ਇਹ ਡਿਮਾਂਡ ਹੈ ਬਾਈ ਦੀ ਚਮਕੌਰ ਸਿੰਘ ਦੀ। ਬਾਕੀ ਮੌਕੇ ਤੇ ਇਹਨੂੰ ਖਿੱਚ ਲਿਓ ਯਾਰ ਤੁਸੀਂ ਚਮਕੌਰ ਨੂੰ, ਆਪਣਾ ਨਾਮ ਲੈ ਕੇ ਡਿਸਕਾਊਂਟ ਹੋਊਗਾ ਹੀ। ਮੂਰੇ 50 ਦਾ 4 ਵੀਲ ਆ ਗਿਆ ਟਰੈਕਟਰ। ਚਮਕੌਰ ਸਿੰਘ, ਇਹਦੇ ਬਾਰੇ ਦੱਸੀ, ਏਸੀ ਕੈਬਨ ਲੱਗਿਆ ਹੋਇਆ।
ਹਾਂਜੀ, ਇਹ ਸਾਰੀ ਚੀਜ਼ ਇਹਦੀ ਵਰਕ 'ਚ ਹੈ ਜੀ। 2016 ਮਾਡਲ ਹੈ ਜੀ ਇਹ।
ਠੀਕ ਹੈ ਜੀ।
ਸੋਨਾਲੀਕਾ DI 50 tractor ਹੈ ਜੀ।
ਠੀਕ ਹੈ ਜੀ।
RX 100 ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ।
ਇਹ ਐਕਸਪੋਰਟ ਮਾਡਲ ਹੈ ਜੀ।
ਐਕਸਪੋਰਟ ਮਾਡਲ ਸਕਦੇ ਹੋ ਤੁਸੀਂ। ਆਹ ਚੀਜ਼ ਦੇਖੋ ਬਾਈ, ਆ ਮੋਟੀਆਂ ਆਰਮਾਂ ਵਾਲਾ, ਤੇ ਇਹਦਾ ਵੀ ਫਰਕ ਹੈ, ਇਹਦਾ ਵੀ ਫਰਕ ਹੈ ਹਨਾ, ਇਹ ਇਹਦਾ ਵੀ ਫਰਕ ਪੈ ਗਿਆ, ਇਹਦਾ ਵੀ ਫਰਕ ਪੈ ਗਿਆ।
ਇਹ ਮੋਟੀ ਆਰਮ ਵਾਲਾ ਹੈ ਜੀ। ਹਾਂਜੀ, ਆਹ ਚੀਜ਼ ਦਾ ਇਹਦੇ ਫਰਕ ਇਹ। ਹਾਂਜੀ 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 ਹਾਂਜੀ।
ਬਾਕੀ 4 ਦੀ ਜਗ੍ਹਾ ਤੇ 5 ਡਿਸਟ੍ਰੀਬਿਊਟਰ ਨੇ।
ਪੰਜ। ਹਾਂਜੀ, ਪੰਜ ਡਿਸਟ੍ਰੀਬਿਊਟਰ ਨੇ ਜੀ।
ਆਹ ਦੇਖ ਸਕਦੇ ਹੋ ਤੁਸੀਂ, ਟਰਾਲੀ ਕਿਸੇ ਚ ਮਰਜ਼ੀ ਟਰਾਲੀ ਪਾਓ, ਟਰਾਲੀ ਪਾਉਣੀ ਆ, ਕੰਪਿਊਟਰ ਕਿਰਾਇਆ ਪਾਉਣਾ, ਕੁਝ ਪਾ ਸਕਦੇ ਹੋ।
ਹਾਂ, ਜੋ ਮਰਜ਼ੀ ਹੈ। ਇਹ 2016 ਮਾਡਲ ਹੈ ਜੀ, 4 ਵੀਲ ਦੇ ਵਿੱਚ ਹੈ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਏਸੀ ਕੈਬਨ ਲੱਗਿਆ ਹੋਇਆ, ਏਸੀ ਨਹੀਂ ਹੈਗਾ ਜੀ, ਇਕੱਲਾ ਕੈਬਨ ਹੈ ਜੀ, ਏਸੀ ਨਹੀਂ ਹੈਗਾ ਜੀ।
ਕੈਬਨ ਏਸੀ ਨਹੀਂ ਹੈਗਾ। ਠੀਕ ਹੈ ਜੀ।
ਉਹ ਸਿਰਫ ਕੰਪਰੈਸਰ ਲੱਗਣਾ ਜੀ।
ਹਾਂਜੀ।
ਤਕਰੀਬਨ ਉਹ 15-20 ਹਜ਼ਾਰ ਦਾ ਖਰਚਾ ਜੀ, 15,000 ਮੰਨ ਕੇ ਚੱਲੀਏ ਜੀ ਆਪਾਂ।
ਠੀਕ ਹੈ ਜੀ।
ਟਾਇਰ ਟਰੈਕਟਰ ਦੇ ਮੂਹਰਲੇ BKT ਦੇ ਜਮਾ ਨਵੇਂ ਆ ਜੀ, ਪਿਛਲੇ 70 ਪੈਸੇ ਨੇ।
ਹਾਂਜੀ, ਤੇ ਦੇਣਾ ਕਿੰਨੇ ਦਾ ਇਹ?
ਟਰੈਕਟਰ A to Z ਸੀਲ ਹੈ ਜੀ ਟਰੈਕਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਾਡਲ ਤੇ ਰੇਟ ਮੈਂ ਕਿੰਨਾ?
ਮਾਡਲ 2016 ਜੀ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਜੀ।
ਹਾਂਜੀ, ਠੀਕ ਹੈ ਜੀ।
ਤੇ ਟਰੈਕਟਰ ਦੇ ਦਾਂਗੇ ਜੀ 5.5।
5.5 ਲੱਖ ਚਮਕੌਰ ਸਿੰਘ ਦੀ ਡਿਮਾਂਡ ਹੈ ਮਿੱਤਰੋ, ਇਹ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
ਹਾਂਜੀ
ਮੂਹਰੇ 60 ਦਾ ਫਾਰਮ ਆ ਗਿਆ, ਇਹਦੀ ਤਾਂ ਬਾਈ ਇੰਨੀ ਕੁ ਗਾਰੰਟੀ ਲੈਂਦਾ, ਕਹਿੰਦਾ ਜੇ ਕੋਈ ਆ ਕੇ ਸਾਬਤ ਕਰਦੇ ਇੱਥੋਂ ਲੈ ਕੇ ਆਉਣ ਜਾਣ ਦਾ ਖਰਚਾ ਦੇ ਦੂੰਗਾ।
ਹਾਂਜੀ, ਖਰਚਾ ਦੇ ਦਿਓ।
ਤੇ ਕਿਵੇਂ ਬਾਈ, ਉਹ ਕੀ ਗੱਲ ਹੈ, ਇਹ ਚ ਕੀ ਖਾਸੀਅਤ ਹੈ?
ਹਾਂਜੀ। ਇਹ ਵੀਰ ਜੀ 2011 ਮਾਡਲ ਹੈ ਜੀ, ਮਤਲਬ 11 ਮਾਡਲ।
ਹਾਂਜੀ ਯਾਰ, 11 ਮਾਡਲ ਹੈ, ਲੱਗਦਾ ਤਾਂ ਹੈ ਨਹੀਂ ਯਾਰ, ਲੱਗਦਾ ਤਾਂ 24 25 ਹੈ।
ਹਾਂ, ਇਹ 24 ਮਾਡਲ ਹੈ ਮਤਲਬ, ਚਾਹੇ ਇਹਨੂੰ ਭਾਵੇਂ ਬੰਦਾ ਮਤਲਬ ਹੈ 11 ਮਾਡਲ, 24 ਮਾਡਲ ਦੀ ਵੀ ਢੂਈ ਭੰਨਦਾ ਜੀ ਇਹ।
ਹਾਂਜੀ ਹਾਂਜੀ, 24 ਮਾਡਲ ਦੀ ਵੀ ਢੋਈ ਭਰਦਾ ਮਿੱਤਰੋ।
ਹਾਂਜੀ ਹਾਂਜੀ
ਟਰੈਕਟਰ ਦੇਖੋ, ਇਹ ਘਰੋਂ ਆਇਆ ਕਿਸੇ ਦੇ, ਸਾਫ਼ ਹੈ ਬਿਲਕੁਲ।
ਹਾਂ।
ਜਿਹੜਾ ਰੰਗ ਪੇਂਟ ਤੁਸੀਂ ਦੇਖ ਰਹੇ ਹੋ, ਨਾ ਤਾਂ ਇਹ ਤੇ ਪਾਲਸ ਵੱਜੀ ਹੈ, ਨਾ ਹੀ ਰੰਗ ਵੱਜਿਆ, ਸਾਰਾ ਐਦਾਂ ਦਾ ਹੀ ਹੈ।
ਨਾ ਨਾ ਜੀ।
ਤੇ ਯੂ ਵਗੈਰਾ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚੇ ਜਾਊਗਾ। ਤੇ ਬਾਈ ਜੀ ਹੋਰ ਕੀ ਖਾਸੀਅਤ ਹੈ ਇਹਦੀ?
ਇਹ 1647 ਘੰਟੇ ਜੈਨੂਅਨ ਚੱਲਿਆ ਜੀ, ਕੰਪਨੀ ਰਿਕਾਰਡ ਹੈ, 1647 ਘੰਟੇ ਚੱਲਿਆ ਹੋਇਆ ਜੀ।
1647 ਘੰਟੇ, 1647 ਘੰਟੇ ਚੱਲਿਆ ਮਿੱਤਰੋ।
ਹਾਂਜੀ ਹਾਂਜੀ। ਇਹਦੇ ਤੇ ਇਹ ਸਾਰੀਆਂ ਸੀਲਾਂ ਵਗੈਰਾ ਜੀ ਉਵੇਂ ਹੀ ਲੱਗੀਆਂ ਪਈਆਂ ਜੀ ਇਹਦੇ।
ਆਹ ਦਿਖਾ ਰਹੇ ਮਿੱਤਰਾ ਸਤਨਾਮ, ਸੀਲਾਂ ਸੂਲਾਂ ਸਾਰੀਆਂ ਉਹ ਉਵੇਂ ਹੀ ਲੱਗੀਆਂ ਹੋਈਆਂ ਨੇ।
ਹਾਂਜੀ ਹਾਂ, ਇਹ ਵਿੱਚੋਂ ਵੀ ਦਿਖਾ ਦਿਓ।
ਤੇ ਵਿੱਚੋਂ ਵੀ ਦਿਖਾ ਦਿਓ, ਇੱਥੇ ਨਿਗਾਹ ਮਾਰੀ ਬਾਈ ਕਰਾਂ, 100 ਤੇ ਵੀ ਨਿਗਾਹ ਮਰਵਾ ਦੇ, ਸਾਰਾ ਕੁਝ ਨਾਲ ਦਾ।
ਆਹ ਸਾਰਾ ਹੀ
ਤੇ ਮਾਡਲ ਤੇ ਰੇਟ ਕਿੰਨਾ ਹੈ?
ਮਾਡਲ ਹੈਗਾ ਜੀ 2011 ਮਾਡਲ ਹੈ ਜੀ, 14 ਦੇ ਟਾਇਰਾਂ ਵਾਲਾ ਜੀ, ਹਾਈ ਲਿਫਟ ਵਾਲਾ ਜੀ।
ਹਾਂਜੀ, ਠੀਕ ਹੈ। ਰੇਟ ਕਿੰਨਾ ਰਹੂ?
ਰੇਟ ਇਹਦਾ ਜੀ 4,30,000 ਰੁਪਏ ਜੀ।
4,30,000 ਚਮਕੌਰ ਸਿੰਘ ਦੀ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਹੋ ਜੂ।
4 ਲੱਖ ਤੇ 30,000। ਹਾਂਜੀ
ਮੂਰੇ 5501 ਕੁਬੋਟਾ ਖੜਾ ਹੈ, ਇਹਦੇ ਬਾਰੇ ਦੱਸਿਓ ਜੀ।
ਹਾਂਜੀ ਹਾਂਜੀ। ਇਹ ਮਾਡਲ ਹੈਗਾ ਜੀ 2017 ਵੀਰ ਜੀ।
ਹਾਂਜੀ, ਕੰਡੀਸ਼ਨ ਦਾ ਕਿਵੇਂ ਟਰੈਕਟਰ?
ਹਾਂਜੀ। ਪੰਜਾਬ ਨੰਬਰ ਹੈ ਜੀ, ਤੇ ਕੰਡੀਸ਼ਨ ਦਾ A to Z original ਹੈ ਜੀ, ਬੰਪਰ ਤੱਕ ਓਰੀਜਨਲ ਹੈ ਜੀ ਟਰੈਕਟਰ ਦਾ, ਓਰੀਜਨਲ ਹੈ।
ਹਾਂਜੀ, ਠੀਕ ਹੈ ਜੀ। ਬੰਪਰ ਤੱਕ ਰੇਨ ਵਾਲੇ, ਠੀਕ ਹੈ।
ਹਾਂਜੀ ਹਾਂਜੀ। ਸਿਰਫ ਆਹ ਮਰਗਾਟ ਨੇ ਜਿਹੜੇ ਮਰਗਾਟਾਂ ਨੂੰ ਆਹ ਜਿਹੜੇ ਮੂਹਰਲੇ ਮਰਗਾਟ ਹੈ ਜੀ, ਮੂਹਰਲੇ ਮਰਗਾਟ ਆ, ਹਾਂ ਵਾਈਪਰ ਆ, ਹਾਂ ਇਹ ਬਾਅਦ ਚ ਲਾਏ ਹੋਏ ਨੇ, ਨਾਲ ਨਹੀਂ ਆਉਂਦੇ ਜੀ, ਬੰਦੇ ਨੇ ਬਾਅਦ ਚ ਲਾਏ ਆ ਜੀ।
ਮੂਰਲੇ ਨੇ ਜਿਹੜੇ ਬੰਪਰ ਕਹਿੰਦੇ ਨੇ ਆਪਾਂ, ਮਗਰਿਆਟ ਬੰਪਰ ਮਗਰਿਆਟ। ਠੀਕ ਹੈ ਜੀ, ਠੀਕ ਹੈ, ਸ਼ੌਂਕੀਆ ਤੌਰ ਤੇ।
ਬਾਕੀ ਹਾਂ, ਕਿਤੇ ਕਲਮ ਵੀ ਲੱਗੀ ਹੋਵੇ ਜੀ ਟਰੈਕਟਰ ਦੇ, ਆਪਾਂ ਮਤਲਬ ਪੂਰਾ ਪੇਂਟਰ ਤੋਂ ਜਿਹੜੇ ਮਰਜ਼ੀ ਬੰਦੇ ਤੋਂ ਚੈੱਕ ਕਰਾ ਲਵੇ ਜੀ ਬੰਦਾ।
ਹਾਂਜੀ, ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਰਹੂ ਇਹਦਾ?
ਮਾਡਲ ਹੈਗਾ ਜੀ 2016 ਜੀ।
ਠੀਕ ਹੈ ਜੀ।
ਜਿਹੜੇ ਕੰਪਨੀ ਵੱਲੋਂ ਵੇਟ ਆਉਂਦੇ ਜੀ ਉਵੇਂ ਲੱਗੇ ਹੋਏ ਆ, ਮੂਹਰੇ ਆਉਂਦਾ ਜੀ ਵੇਟ ਉਹ ਵੀ ਉਵੇਂ ਹੀ ਆ, ਤੇ ਫਾਈਬਰ ਹੁੱਡ ਲੱਗਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਹੈਗੇ ਜੀ JK company ਦੇ 80 ਪੈਸੇ ਜੀ, ਮੂਹਰਲੇ ਟਾਇਰ 40 ਪੈਸੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਰਹੂਗਾ?
ਮਾਡਲ 2016 ਜੀ, ਟਰੈਕਟਰ ਦੇ ਦਿਆਂਗੇ ਜੀ 4.25 ਲੱਖ।
4.25 ਲੱਖ ਚਮਕੌਰ ਸਿੰਘ ਦੀ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਫੁੱਲ ਹੀ ਹੋ ਜਾਊਗਾ। ਤੇ ਮੂਹਰੇ ਆ ਗਿਆ 50 ਦਾ ਸੋਨਾਲੀਕਾ HDM, ਇਹਦੇ ਬਾਰੇ ਦੱਸਿਓ ਜੀ।
ਇਹ 2020 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਤੇ ਸੈਕੰਡ ਪਾਰਟੀ ਦਾ ਟਰੈਕਟਰ ਹੈ ਜੀ ਇਹ, ਸੈਕੰਡ ਓਨਰ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਨਾਲ ਦੇ ਟਾਇਰ ਮੂਹਰਲੇ ਹੋਣਗੇ ਤਕਰੀਬਨ ਅੱਧੇ, ਤੇ ਪਿਛਲੇ 35-40 ਪੈਸੇ ਟਾਇਰ ਹੈ ਜੀ।
ਹਾਂਜੀ, 35-40 ਪੈਸੇ ਟਾਇਰ ਪਿਛਲਣੇ ਨੇ ਬਾਈ, ਜਮਾ ਬਿਲਕੁਲ ਸਾਫ਼ ਪਿਆ ਟਰੈਕਟਰ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2020 ਹੈ ਜੀ, ਤੇ ਇਹਦੀ ਡਿਮਾਂਡ ਹੈਗੀ 4,10,000 ਰੁਪਏ।
ਹਾਂਜੀ, 4,10,000 ਡਿਮਾਂਡ ਹੈ ਮਿੱਤਰੋ।
ਹਾਂ, 20
ਬਾਕੀ 20 ਮਾਡਲ ਦੀ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
ਇਹ DI 50 ਹੈ ਜੀ।
ਹਾਂਜੀ।
52 ਕੈਟਾਗਰੀ ਵਾਲਾ ਜੀ।
52 ਕੈਟਾਗਰੀ ਵਾਲਾ।
ਪਾਵਰ ਸਟੀਅਰਿੰਗ ਹੈ ਜੀ, ਤੇਲ ਬ੍ਰੇਕਾਂ ਹੈ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ।
ਠੀਕ ਹੈ। ਇਹ ਸੀਗੇ ਮਿੱਤਰੋ ਟਰੈਕਟਰ ਹਨਾ ਸਾਰੇ ਜਿਹੜੇ ਆਪਾਂ ਦਿਖਾਤੇ। ਚਮਕੌਰ ਸਿੰਘ ਜੀ, ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲੇ?
ਹਾਂ, ਹੈਗੇ ਜੀ ਹੋਰ ਵੀ। ਆਪਣੇ ਕੋਲੇ ਤਕਰੀਬਨ ਹਰ ਟਾਈਮ 30 ਤੇ 35 ਟਰੈਕਟਰ ਮਤਲਬ ਹੁੰਦੇ ਆ, ਮਿਲ ਜਾਂਦੇ ਆ।
ਠੀਕ ਹੈ। ਮਿਲ ਜਾਂਦੇ ਆ। 30 ਤੋਂ 35 ਟਰੈਕਟਰ ਮਿਲ ਜਾਂਦੇ ਆ।
ਹਾਂ, ਛੋਟੇ ਵਿੱਚ ਵੱਡੇ।
ਵਿੱਚ ਵੀ ਕੱਟ ਲੈਂਦੇ ਹੋ?
ਹਾਂ, ਵਿੱਚ ਵੀ ਕੱਟ ਲੈਂਦੇ ਹਾਂ।
ਠੀਕ ਹੈ।
ਤੇ
ਇੱਕ ਲੋਕੇਸ਼ਨ ਦੱਸ ਦਿਓ ਤੁਹਾਡੀ, ਕੀ ਪੈ ਗਈ ਇਹ?
ਮੇਰਾ ਜੀ ਪਿੰਡ ਸਿੰਬੜੋ ਹੈ ਜੀ, ਤਹਿਸੀਲ ਨਾਭਾ ਜੀ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ। ਠੀਕ ਹੈ ਜੀ।
ਨਾਭਾ ਮੈਨੂੰ 15 ਕਿਲੋਮੀਟਰ ਪੈਂਦਾ ਜੀ ਤੇ ਪਟਿਆਲਾ ਵੀ 15 ਕੀ ਪੈਂਦਾ ਜੀ ਤੇ ਭਾਦਸੋਂ 13 ਕਿਲੋਮੀਟਰ ਪੈਂਦਾ ਜੀ ਤੇ ਦਿੱਤੂਪੁਰ ਮੈਨੂੰ ਜੀ ਸਿਰਫ 5 ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਉੱਥੇ ਲੋਕੇਸ਼ਨ ਹੈ।
ਭਾਦਸੋਂ ਪਟਿਆਲਾ ਰੋਡ ਤੇ ਹੀ ਪਿੰਡ ਹੈ ਜੀ ਮੇਰਾ।
ਭਾਦਸੋਂ ਪਟਿਆਲਾ ਰੋਡ ਤੇ ਪਿੰਡ ਹੈ ਬਾਈ। ਜੇ ਪਟਿਆਲੇ ਵਾਲੇ ਪਾਸੇ ਆਵਾਂਗੇ ਇਹ ਤਕਰੀਬਨ 15 ਕਿਲੋਮੀਟਰ, ਨਾਭੇ ਵਾਲੇ ਪਾਸਿਓਂ 15 ਕਿਲੋਮੀਟਰ।
ਹਾਂਜੀ।
ਇਹ ਤਾਂ ਹੋ ਗਈ ਲੋਕੇਸ਼ਨ। ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਹੈਗਾ ਵੀਰ ਜੀ 70094 ਜੀ, 709464462 ਜੀ।
ਹਾਂਜੀ।
ਤੇ ਦੂਜਾ ਨੰਬਰ ਹੈਗਾ ਜੀ 94632 85715 ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਚਮਕੌਰ ਸਿੰਘ ਜਾਣਕਾਰੀ ਦੇਣ ਲਈ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆਂ। ਸਤਿ ਸ੍ਰੀ ਅਕਾਲ ਜੀ।